ਇਹ ਵੱਧ ਰਿਹਾ ਅੱਛਾ ਜੀ।
ਦੂਜਾ ਮੇਰਾ ਵੀਰ ਫੌਜੀ ਸੀ। ਤੇ ਉਹਦੇ ਮੁੱਕੇ ਤੋਂ ਗਿਆ ਸੀ, ਹੋਰ ਘਰ ਬੜਿਆ ਗਏ ਮੁਲਕ ਦੇ ਨਾਲ ਹੀ ਜਿਹੜਾ। ਤੇ ਆਪ ਨਹੀਂ ਆਇਆ ਜਦੋਂ ਮੈਂ ਸੁਨੇਹਾ ਘੱਲਿਆ ਮੇਰਾ ਵੀਰ।
ਵਾਹਿਗੁਰੂ।
ਭਰਾ ਮੁੱਕੇ ਤੋਂ ਵੀ ਨਹੀਂ ਗਿਆ?
ਨਹੀਂ ਗਿਆ ਜਦੋਂ ਮੈਂ ਸੁਨੇਹਾ ਘੱਲਿਆ।
ਸੁਨੇਹਾ ਘੱਲਿਆ ਨਾ।
ਜਦੋਂ ਮੈਂ ਆਖਿਆ ਤੇਰੀ ਆਂਹਦੇ ਘਰ ਨਹੀਂ
ਬੜਾ ਹੁੰਦਾ, ਹੁਣੇ ਰੱਖੜੀ ਦਾ ਮੇਲਾ ਲੰਘ ਕੇ ਗਿਆ, ਪਰ ਉਹਨਾਂ ਵਾਸਤੇ, ਸਾਧੂਆਂ ਵਾਸਤੇ ਉਹਨਾਂ ਦਾ ਪਰਿਵਾਰ ਹੁੰਦਾ ਹੈ। ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, "ਸੁਖੀ ਵਸੈ ਮੋਰੋ ਪਰਿਵਾਰਾ", ਤੇ ਮੇਰਾ ਪਰਿਵਾਰ ਸੁਖੀ ਵਸੇ। ਉਹ ਪਰਿਵਾਰ ਕਿਹੜਾ ਸੀ? ਖਾਲਸਾ ਪੰਥ ਹੈ। ਸੋ ਬਹੁਤ ਵੱਡੇ ਭਾਗ ਨੇ ਕੁਦਰਤੀ, ਚਲੋ ਉਹਨਾਂ ਦੇ ਪਰਿਵਾਰ ਦੇ ਦਰਸ਼ਨ ਹੋ ਤੇ ਪਹੁੰਚੀਆਂ ਨੇ, ਕਿਉਂਕਿ ਕੱਲ੍ਹ ਬਹੁਤ ਵੱਡੀ ਗਿਣਤੀ ਦੇ ਵਿੱਚ, ਵਿਸ਼ਵਾਸ ਤੋਂ ਬਾਹਰ ਹੁੰਦਾ ਵੀਰੋ, 45-45 ਨਗਰਾਂ ਦੇ ਵਿੱਚੋਂ ਲੰਗਰ ਆਉਣੇ ਨੇ ਕੱਲ੍ਹ ਨੂੰ। ਅੱਜ ਸੰਗਤਾਂ ਨੇ ਜਗ੍ਹਾ ਮੱਲ ਲਈ ਹੈ ਕਿ ਕੱਲ੍ਹ ਜਗ੍ਹਾ ਨਹੀਂ ਮਿਲਣੀ, ਲੰਗਰ ਲਾਉਣ ਵਾਸਤੇ ਵੀ ਜਗ੍ਹਾ ਨਹੀਂ ਮਿਲਣੀ। ਚੱਲਦੇ ਫਿਰਦੇ ਲੰਗਰ ਵੀ ਹੁੰਦੇ ਆ ਤੇ ਟਰਾਲੀਆਂ ਦੇ ਵਿੱਚ ਸੰਗਤਾਂ ਭਰ ਕੇ ਜੋ ਚੱਲਦੇ ਫਿਰਦੇ ਲੰਗਰ ਹੈ। ਤੁਸੀਂ ਦੱਸ ਦਿਓ ਮਾੜਾ ਜਿਹਾ ਕਿੰਨੇ।
ਬਾਬੇ ਜੀ, ਬਾਬੇ ਦੇ ਰੜਕੀ ਦੇ ਵਿੱਚ ਬਾਬੇ ਦਾ ਜ਼ਿਆਦਾ ਪੈਰ ਸੀ।
ਹਾਂਜੀ, ਹਾਂਜੀ।
ਮਹਿਤਾ, ਚੇਨੋਕੋਟ।
ਅੱਛਾ।
ਤੇ ਹੁਣ ਬਹਾਦਰ ਸਾਹਿਬ ਨੂੰ।
ਹਾਂਜੀ।
ਇਹ ਏਰੀਏ 'ਚ ਜ਼ਿਆਦਾ ਪੈਰ ਸੀ। ਗੰਡੇ ਕੀ ਚੋਣੀ।
ਇਹ ਘਰ ਜਾਂਦੇ ਸੀ ਮਹਾਂਪੁਰਖ ਜੀ ਆਪਣੇ ਸਮੇਂ?
ਵੀਰ, ਜਿੰਨਾ ਚਿਰ ਮਾਤਾ ਸੀ ਸਾਡੀ, ਓਨਾ ਚਿਰ ਜਾਂਦੇ ਰਹੇ।
ਅੱਛਾ ਜੀ।
ਜਦੋਂ ਮਾਤਾ ਜੀ ਚੜ੍ਹਾਈ ਕਰ ਗਏ, ਫਿਰ ਬਾਅਦ ਚ ਨਹੀਂ ਗਏ।
ਕਦੋਂ ਤੋਂ ਮਾਤਾ ਜੀ ਚੜ੍ਹਾਈ ਕੀਤੀ ਜੀ?
ਹੋ ਗਏ 20-22 ਸਾਲ।
ਹਾਂਜੀ। 20-22 ਸਾਲ ਪਹਿਲਾਂ ਜਦੋਂ ਮਾਤਾ ਜੀ ਸੀਗੇ ਘਰ, ਉਸ ਵਕਤ ਘਰ ਜਾਂਦੇ ਸੀਗੇ ਉਹਨਾਂ ਦਾ ਪਤਾ ਲੈਣ ਵਾਸਤੇ। ਜਦੋਂ ਮਾਤਾ ਜੀ ਅਕਾਲ ਚਲਾਣਾ ਕਰ ਗਏ, ਉਦੋਂ ਬਾਅਦ ਨਹੀਂ ਗਏ, ਬਾਬਾ ਜੀ ਘਰ ਹੀ ਨਹੀਂ ਗਏ। ਆਹ ਸੰਗਤ ਹੀ ਉਹਨਾਂ ਦਾ ਪਰਿਵਾਰ ਹੈ ਤੇ ਸੰਗਤ ਅੱਜ ਦੱਸਦੀ ਆ ਕਿੰਨਾ ਵੱਡਾ ਪ੍ਰੇਮ ਆ। ਤੇ ਹੜ੍ਹ ਜਿਵੇਂ ਸੰਗਤਾਂ 'ਚ ਆ ਜਾਂਦੇ ਆ। ਚਲੋ ਹਰ ਵਾਰੀ ਅਸੀਂ ਕਹਿੰਦੇ ਕੋਈ ਪਹਿਲੀ ਬਰਸੀ ਤੇ ਜ਼ਿਆਦਾ ਹੋਏਗਾ, ਦੂਜੀ ਤੇ ਘੱਟ ਹੋਵੇਗਾ ਜਾਂ ਤੀਜੀ ਤੇ, ਇਹੋ ਜਿਹੀ ਵੀਰੋ ਕੋਈ ਗੱਲ ਨਹੀਂ ਹੈ। ਅੱਜ ਹੀ ਸੰਗਤ ਨੂੰ, ਹਾਂਜੀ, ਹਾਂਜੀ।
ਵਧੀ ਜਾਂਦਾ
ਹਾਂ, ਇਹ ਵੱਧ ਰਿਹਾ ਪ੍ਰੇਮ।
ਮੇਰਾ ਵੀਰ ਫੌਜੀ ਸੀ।
ਅੱਛਾ ਜੀ।
ਤੇ ਉਹਦੇ ਮੁੱਕੇ ਤੋਂ ਗਿਆ ਸੀ, ਹੋਰ ਘਰ ਬੜਿਆ ਗਏ ਮੁਲਕ ਦੇ ਨਾਲ ਹੀ ਜਿਹੜਾ। ਤੇ ਆਪ ਨਹੀਂ ਆਇਆ ਜਦੋਂ ਮੈਂ ਸੁਨੇਹਾ ਘੱਲਿਆ ਮੇਰਾ ਵੀਰ।
ਵਾਹਿਗੁਰੂ।
ਭਰਾ ਮੁੱਕੇ ਤੋਂ ਵੀ ਨਹੀਂ ਗਿਆ?
ਨਹੀਂ ਗਿਆ ਜਦੋਂ ਮੈਂ ਸੁਨੇਹਾ ਘੱਲਿਆ।
ਸੁਨੇਹਾ ਘੱਲਿਆ ਨਾ।
ਜਦੋਂ ਮੈਂ ਆਖਿਆ ਤੇਰੀ ਆਂਹਦੇ ਘਰ ਨਹੀਂ ਉਹਨੇ ਆਉਣਾ। ਮੈਂ ਆਖਿਆ ਤੁਹਾਨੂੰ ਭੈਣ ਆਂਹਦੇ ਘਰ ਨਹੀਂ ਆਉਣਾ।
ਸੋ ਵੇਖੋ ਵੀਰੋ, ਅਸੀਂ ਕਈ ਵਾਰੀ ਮਖੌਲ ਕਰਦੇ ਹਾਂ, ਕਈ ਬੰਦੇ ਇਹੋ ਜਿਹੇ, ਉਹ ਕਹਿ ਰਹੇ ਆ ਮਾਤਾ ਜੀ ਕਿ ਜਦੋਂ ਭਰਾ, ਪੂਰਾ ਭਰਾ ਵੱਡੇ ਸੀ ਕਿ ਛੋਟੇ ਸੀ?
ਉਹ ਤੋਂ ਵੱਡਾ।
ਬਾਬਾ ਪਾਲਾ ਸਿੰਘ ਜੀ ਤੋਂ ਵੱਡੇ ਭਰਾ ਜਿਹੜੇ ਸੀ, ਉਹ ਗੁਜ਼ਰ ਗਏ ਜਦੋਂ, ਉਸ ਵਕਤ ਜੋ ਸੁਨੇਹਾ ਤੇ ਮਿਲ ਹੀ ਜਾਂਦਾ, ਸੰਗਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਪਰ ਘਰ ਨਹੀਂ ਗਏ। ਨਹੀਂ ਤੇ ਧਾਹਾਂ ਨਿਕਲ ਜਾਂਦੀਆਂ, ਇਸ ਰੱਬ ਨੂੰ ਉਲਾਂਭੇ ਦੇਣ ਲੱਗ ਜਾਂਦੇ, ਸਾਡੇ ਘਰ ਆਹ ਗੱਲ ਹੋਈ ਹੈ। ਪਰ ਜਦੋਂ ਭੈਣ ਜੀ ਪ੍ਰਕਾਸ਼ ਕੌਰ ਹੋਣਾਂ ਨੇ ਉਹਨਾਂ ਨੂੰ ਸੁਨੇਹਾ ਭੇਜਿਆ ਕਿ ਤੁਸੀਂ ਜ਼ਰੂਰ ਘਰ ਆਓ, ਤਾਂ ਘਰ ਗਏ ਆ। ਇਹਨੂੰ ਕਹਿੰਦੇ ਸੇਵਾ। ਤੇ ਜੇ ਗੁਰਮੁਖ ਪਿਆਰਿਓ, ਇਸ ਸੇਵਾ ਨੂੰ ਅਸੀਂ ਮੰਨਦੇ ਨਹੀਂ, ਕਹਿਣਾ ਅਸੀਂ ਇਸ ਸੇਵਾ ਵੱਲ ਧਿਆਨ ਨਹੀਂ ਦਿੰਦੇ, ਤੇ ਫਿਰ ਸਾਡੇ ਕਰਮਾਂ 'ਚ ਫਰਕ ਹੋ ਸਕਦਾ, ਹੋਰ ਕੋਈ ਤਰੀਕਾ ਨਹੀਂ। ਨਹੀਂ ਤੇ ਘਰ ਦੇ ਵਿੱਚ ਮਰਗ ਹੋਈ ਹੋਵੇ ਨਾ ਤੇ ਬਾਹਰਲੇ ਦੇਸ਼ਾਂ 'ਚੋਂ ਲੋਕ ਆ ਜਾਂਦੇ ਆ ਕਿ ਸਾਡੇ ਘਰ ਦੇ ਵਿੱਚ ਸਾਡਾ ਕੋਈ ਭੈਣ ਭਰਾ ਦਾ ਨੁਕਸਾਨ ਹੋ ਗਿਆ। ਕਿਵੇਂ ਟੀਵੀ ਤੇ ਇੰਟਰਵਿਊ ਦਿੰਦੇ ਆ ਕਿ ਸਾਡੀ ਭੈਣ ਦਾ, ਸਾਡੇ ਭਰਾ ਦਾ ਨੁਕਸਾਨ ਹੋ ਗਿਆ। ਬਾਹਰਲੇ ਦੇਸ਼ਾਂ ਤੋਂ, ਕੈਨੇਡਾ, ਅਮਰੀਕਾ 'ਚੋਂ ਲੋਕ ਭੱਜੇ ਆਉਂਦੇ, ਪਰ ਬਾਬਾ ਜੀ ਇੱਥੋਂ ਨਹੀਂ ਗਏ ਆਪਣੇ ਘਰ ਜਿੰਨਾ ਸਮਾਂ ਉਹਨਾਂ ਨੂੰ ਜਿਹੜਾ ਜ਼ੋਰ ਦੇ ਕੇ ਨਹੀਂ ਬੁਲਾਇਆ ਗਿਆ। ਸਮਝਣ ਦੀ ਲੋੜ ਆ। ਸੋ ਵੱਡੇ ਜੀ ਕੇ ਲੰਗਰ।